ਸਰ, ਜਵਾਬ ਦਿਓ ਨਾ, ਸੱਤ ਦਿਨਾਂ ਤੋਂ ਇੱਥੇ ਲੋਕ ਜਿਹੜੇ ਭੁੱਖੇ ਪਿਆਸੇ ਮਰ ਗਏ ਇੱਥੇ।
ਮੈਂ ਤਾਂ ਸਰ ਉਹਨਾਂ ਦਾ ਡਰਾਈਵਰ ਹਾਂ।
ਸਰ, ਡਰਾਈਵਰ ਪਹਿਲੇ ਬਾਈਟ ਤਾਂ ਤੁਸੀਂ ਇਦਾਂ ਹੁਬ ਹੁਬ ਕੇ। ਨਹੀਂ ਨਹੀਂ ਸਰ, ਜਿਹੜੇ ਲੋਕ ਮਰ ਰਹੇ, ਜਵਾਬ ਦਿਓ ਸਰ ਇਹਨਾਂ ਦੀ। ਆਹ ਤੁਸੀਂ ਦੇਖੋ, ਆਹ ਹਾਲ ਹੈ ਜੀ, ਆਹ ਭੱਜ ਰਹੇ ਨੇ ਬੰਦੇ ਹੁਣ। ਪ੍ਰਸ਼ਾ ਸਰ, ਇੱਕ ਮਿੰਟ ਸਰ, ਤੁਸੀਂ ਭੱਜ ਰਹੇ ਹੋ ਸਵਾਲਾਂ ਤੋਂ ਸਰ।
ਨਹੀਂ ਨਹੀਂ।
ਨਹੀਂ, ਭੱਜੋ ਨਾ ਨਾ ਸਰ, ਜਵਾਬ ਦਿਓ ਤੁਸੀਂ। ਆ ਭੱਜਿਆ ਕਿ ਬਾਈ, ਭੱਜਿਆ ਕਿ ਨਹੀਂ ਬੰਦਾ?
ਇੱਥੇ ਸਾਰੇ ਭੱਜਣੇ ਆ, ਸਾਰੇ ਸਾਰੇ ਭੱਜਣਗੇ, ਇੱਥੇ ਸਿਰਫ ਰਹੂਗੇ ਪਿੰਡ ਵਾਲੇ।
ਸਾਡੇ ਕੋਲ ਪੰਜ ਸੱਤ ਘੰਟੇ ਪਏ ਹੋਏ, ਪੰਜ ਸੱਤ ਘੰਟਿਆਂ ਦੇ ਵਿੱਚ ਸਾਨੂੰ ਕੁਝ ਵੀ ਦੇਣ, ਅਸੀਂ ਹੱਲ ਕਰ ਸਕਦੇ ਹਾਂ। ਸਾਡੇ ਕੋਲ ਆਉਣ ਤਾਂ ਸੀ ਕੋਈ ਕੋਈ ਹੱਲ ਨਹੀਂ ਹੈ ਹਜੇ ਸਾਡੇ ਕੋਲ ਪੰਜ ਸੱਤ ਘੰਟੇ ਪਏ ਹੋਏ ਆ।
ਹੁਣ ਜਿਹਦੇ ਅਸੀਂ ਅੱ- ਅੱਖਾਂ ਗੜੋ ਕੇ ਬੈਠੇ ਆ, ਅਸੀਂ ਇਹ ਕਹਿੰਦੇ ਵੀ ਅਸੀਂ ਹੁਣ ਮਰਦੇ ਆ, ਸਾਨੂੰ ਕਿਸੇ ਨੇ ਮਾਰਦੇ, ਕਿਸੇ ਨੇ ਵੀ ਮਾਰਿਆ ਵਾ। ਹੁਣ ਅਸੀਂ ਇੱਥੇ ਭੁਗਤ ਰਹੇ ਆ ਨਾ, ਹੁਣ ਸਾਨੂੰ ਉੱਥੇ ਦੇਖਣ ਨਹੀਂ ਦਿੰਦੇ ਕਿ ਸਾਨੂੰ ਮੁਲਾਜ਼ਮ ਕਹਿੰਦੇ ਲੱਤਾਂ ਚੱਕ ਕੇ ਵਿੱਚ ਮਾਰਾਂਗੇ ਤੇਰੀਆਂ।
ਟੁੱਟਣ ਇਹਨੂੰ ਸੱਤ ਘੰਟੇ ਪਏ ਆ ਸਮਝੋ।
ਸੀ ਨਾਲ ਦੇ ਇਹ ਕਹਿੰਦੇ ਟੁੱਟੇ ਤੇ ਸੀ ਤਾਈ ਰੁੜਾਂਗੇ ਅਸੀਂ, ਬਾਕੀ ਰੋੜ ਗਏ ਅਸੀਂ ਵੀ ਰੁੜ ਜਾਂਗੇ। ਅਸੀਂ ਕਰਨੇ ਪਏ, ਹੋਰ ਕੌਣ ਕਰਦਾ ਪਿਆ ਇੱਥੇ? ਕੋਈ ਨਹੀਂ ਆਂਦਾ ਪਿਆ ਇੱਥੇ। ਆਂਦੇ ਨੇ, ਵੀਡੀਓ ਬਣਾਉਂਦੇ ਜਾਂਦੇ ਨੇ, ਆਂਦੇ ਵੀਡੀਓ ਬਣਾਉਂਦੇ ਜਾਂਦੇ ਨੇ।
ਨਹੀਂ ਕੋਈ।
ਛੇ ਦਿਨ ਹੋ ਗਏ ਬੰਨ ਟੁੱਟੇ ਨੂੰ।
ਨਹੀਂ, ਪਹਿਲਾਂ ਨਹੀਂ
ਕਰ ਸਕਦਾ ਜੀ ਪ੍ਰਸ਼ਾਸਨ ਕੋਈ ਵੀ ਨਹੀਂ। ਅੱਜ ਆਇਆ ਪ੍ਰਸ਼ਾਸਨ ਜਾਂ ਕੱਲ ਆਇਆ।
ਖਾਣਾ ਪੂਰਤੀ ਕਰਨ ਦੇ ਲਈ ਆਏ?
ਖਾਨਾ ਪੂਰਤੀ ਕਰਨ ਆਇਆ।
ਉਹਨਾਂ ਦੀਆਂ ਆਈਆਂ ਟਰਾਲੀਆਂ ਉੱਧਰ ਪਿੰਡ ਦੀਆਂ, ਠੀਕ ਆ ਠੀਕ ਆ। ਇਹ ਪ੍ਰਸ਼ਾਸਨ ਜਾ ਕੇ ਸੌਂ ਗਿਆ। ਇਹਨਾਂ ਨੂੰ ਕਿਹਾ ਪੱਥਰ ਲਾ ਦਿਓ, ਪੱਥਰ ਲਾ ਦਿਓ ਉਦਾਂ। ਨਹੀਂ ਪੱਥਰ ਵੀਰੇ, ਤੂੰ ਉੱਥੇ ਪੱਥਰ ਦੀ ਵੀਡੀਓ ਬਣਾ ਕੇ ਜਾਈ।
ਪੱਥਰ ਪਹੁੰਚੇ ਨੂੰ ਇੱਥੇ।
ਹੁਣ ਅਸੀਂ ਕੀ ਪੱਥਰ ਉੱਥੇ ਹੀ ਚੱਟਣਾ ਵਾ?
ਉਹਨਾਂ ਨੂੰ ਰੋਕਦੇ ਆ, ਧੱਕੇ ਮਾਰਦੇ, ਦਬਕੇ ਮਾਰਦੇ, ਥੱਪੜ ਮਾਰਦੇ।
ਤੁਹਾਡੇ ਥੱਪੜ ਮਾਰੇ?
ਕੀ ਕਸੂਰ ਆ? ਰਾਤ ਨੂੰ ਅਸੀਂ ਇੱਥੇ ਕੰਮ ਕਰਦੇ, ਸੇਵਾ ਕਰਦੇ ਆ, ਅਸੀਂ ਆਪਣੇ ਹਾਲ ਲਈ, ਆਪਣੇ ਪਿੰਡ ਲਈ ਲੜਦੇ ਆ ਤੇ ਸਾਨੂੰ ਅੱਜ ਦਿਨੇ ਆ ਕੇ ਰੋਕਣ ਲੱਗ ਗਏ।
ਅੱਗੇ ਨੂੰ ਮਾਛੀਵਾੜਾ ਸਾਹਿਬ ਤੱਕ ਵਾਰ ਕਰਦੇ, ਉਧਰੋਂ ਵੀ ਹੈਗਾ ਵਾ ਤੇ ਇੱਧਰੋਂ ਵੀ ਵਾਰ ਕਰੂਗੇ ਪੂਰਾ।
Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਸਸਰਾਲੀ ਦੇ ਵਿੱਚ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕਾਂ ਦੇ ਮੁਤਾਬਿਕ ਜਿਹੜਾ ਸਸਰਾਲੀ ਪਿੰਡ ਦਾ ਬੰਨ ਹੈ, ਉਹ ਜਿਹੜਾ ਬੰਨ ਹੈ ਉਹ ਟੁੱਟਣ ਦੀ ਕਗਾਰ ਤੇ ਹੈ ਕਿ ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਟੁੱਟ ਚੁੱਕਿਆ ਹੈ। ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ ਕਿ ਜਿਹੜੀ ਅ, ਲੋਕਾਂ ਦੀ ਇੱਥੇ ਉਮੜ ਉਮੜ ਕੇ ਜਿਹੜੇ ਲੋਕਾਂ ਵਾਲੇ, ਪ੍ਰਸ਼ਾਸਨ ਦੇ ਬੰਦੇ, ਆਰਮੀ ਦੇ ਬੰਦੇ ਇੱਥੇ ਮੌਜੂਦ ਨੇ ਵੀ ਜਿਹੜੇ ਇਸ ਪਿੰਡ ਦੇ ਹਾਲਾਤ ਅਸੀਂ ਜ਼ੀਰੋ ਗਰਾਊਂਡ ਤੋਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਪਾਣੀ ਇੱਥੇ ਕਿੰਨਾ ਕੁ ਆਇਆ, ਕਿੰਨਾ ਕੁ ਜ਼ਿਆਦਾ ਨਹੀਂ ਆਇਆ ਤੇ ਲੋਕਾਂ ਨੂੰ ਕਿੰਨੀ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਗੱਲਬਾਤ ਕਰਦੇ ਹਾਂ। ਤਾਂ ਦੋਸਤੋ, ਸਸਰਾਲੀ ਪਿੰਡ ਦੇ ਬੰਨ ਤੇ ਖੜੇ ਹਾਂ ਤੇ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜੇ ਆ ਲੋਕ ਨੇ, ਆ ਲੋਕ ਵੀ ਇੱਧਰ ਪਿੰਡ ਦੇ ਨਿਵਾਸੀ ਨੇ, ਹੈਲਪ ਕਰਨ ਦੀ ਉਮੀਦ ਦੇ ਨਾਲ ਇੱਥੇ ਆਏ ਨੇ। ਨੌਜਵਾਨ ਸਾਡੇ ਨਾਲ ਕਈ ਮੌਜੂਦ ਨੇ। ਜਿਹੜੇ ਬੰਨ ਹੈ ਟੁੱਟ ਚੁੱਕਿਆ ਸੀ, ਫਿਲਹਾਲ ਜਿਹੜਾ ਹੈ ਇੱਥੇ ਪੂਰਾ ਤੋੜ ਤੇ ਨੌਜਵਾਨਾਂ ਦੇ ਵੱਲੋਂ, ਸਮਾਜ ਸੇਵੀਆਂ ਦੇ ਵੱਲੋਂ ਇਹ ਬੰਨ ਹੈ ਜਿਹੜਾ ਹਲੇ ਲਾ ਦਿੱਤਾ ਗਿਆ, ਪਰ ਫਿਲਹਾਲ ਜਿਹੜਾ ਇਹ ਕੱਚਾ ਹੈ। ਇੱਕ ਗੱਲ ਜਿਹੜੀ ਹੈ, ਇਹ ਅਠਾਸੀ ਦਾ ਵੀ ਰਿਕਾਰਡ ਜਿਹੜਾ ਇਹ ਬਾੜ ਹੈ ਉਹ ਤੋੜ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤਸਵੀਰਾਂ ਕਿ ਜਿਹੜੀ ਨਲਾਇਕ ਸਰਕਾਰ ਹੈ, ਨਲਾਇਕ ਸਰਕਾਰ ਦੀਆਂ ਜਿਹੜੀਆਂ ਤਰਕਤੂ ਕਰਤੂਤਾਂ ਨੇ, ਉਹ ਇਹਨਾਂ ਆਮ ਲੋਕਾਂ ਨੂੰ ਜਿਹੜੀਆਂ ਸਹਿਣੀਆਂ ਪੈ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਕਿੰਨੀ ਭਿਆਨਕ ਤੇ ਖੌਫਨਾਕ ਹੈ। ਸਤਲੁਜ ਦਰਿਆ ਆਪਣੇ ਪੂਰੇ ਉਫਾਨ ਤੇ ਹੈ ਤੇ ਲੋਕ ਇੱਥੇ ਕਈ ਜਿਹੜੇ ਆਏ ਨੇ, ਦੇਖਣ ਆਏ ਨੇ।
ਸਰ, ਕਿਹੜੇ ਮਹਿਕਮੇ ਤੋਂ ਆਪਾਂ?
ਡੀ ਸਾਹਿਬ, ਡੀਸੀ ਆਫਿਸ।
ਅੱਛਾ ਸਰ, ਦੋ ਮਿੰਟ ਗੱਲ ਕਰ ਰਹੀ, ਦੋ ਮਿੰਟ
ਉਹ ਸਰ ਆਪਣਾ ਨਹੀਂ, ਆਪਣਾ ਨਹੀਂ ਰੋਲ ਹੈਗਾ।
ਅਰੇ ਸਰ, ਦੋ ਮਿੰਟ, ਤੁਸੀਂ ਗਰਾਊਂਡ ਤੇ ਆਏ ਹੋ, ਤੁਹਾਡੇ ਤੋਂ ਪੁੱਛਾਂਗੇ। ਆਹ ਕੈਮਰਾ ਔਨ ਕਰੋ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕਿਹੜੇ ਮਹਿਕਮੇ ਤੋਂ ਆਏ ਹੋ?
ਸਾਡਾ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਲੁਧਿਆਣਾ ਜੀ।
ਅੱਛਾ ਅੱਛਾ ਸਰ, ਇੱਥੇ ਕੀ ਤੁਸੀਂ ਸੰਗਿਆਨ ਲਿੱਤਾ ਹੁਣ?
ਸਰ, ਅਸੀਂ ਤਾਂ ਹੁਣ ਇਹ ਦੇਖਿਆ ਹੈਗਾ ਕਿ ਪਾਣੀ ਦੀ ਜਿਹੜੀ ਹੈਗੀ ਆ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈਗੀ ਆ।
ਠੀਕ ਹੈ ਜੀ।
ਜਿਹੜੀ ਕਿ ਪਬਲਿਕ ਵਾਸਤੇ ਬਹੁਤ ਹਾਲੇ ਨੁਕਸਾਨਦਾਇਕ, ਡਰ ਦਾ ਜਿਹੜਾ ਖਤਰੇ ਦਾ ਉਹ ਬਣਿਆ ਹੋਇਆ ਨਿਸ਼ਾਨ ਤੋਂ ਉੱਪਰ ਹੀ ਚੱਲ ਰਿਹਾ ਹੈਗਾ।
ਹਾਂਜੀ।
ਬਟ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਆਪ ਵੀ ਸੇਫ ਰਹਿਣਾ ਚਾਹੁੰਦੇ ਹਾਂ ਵੀ ਸਾਨੂੰ ਇਸ ਜਗ੍ਹਾ ਦੇ ਉੱਤੇ ਜ਼ਿਆਦਾਤਰ ਨਹੀਂ ਨੇੜੇ ਜਾਣਾ ਚਾਹੀਦਾ।
ਹਾਂਜੀ ਹਾਂਜੀ।
ਤੇ ਬਹਾਅ ਜ਼ਿਆਦਾ ਤੇਜ਼ ਹੋਣ ਕਰਕੇ ਕੋਈ ਫਸਲਾਂ ਦਾ ਨੁਕਸਾਨ ਵੀ ਹੋ ਸਕਦਾ, ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ। ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਡੇ ਅ, ਦਿੱਤਿਆ ਡੱਚਰਵਾਲ ਜੀ ਤੇ ਸਤਿਕਾਰਯੋਗ ਸਾਡੇ ਡੀਸੀ ਸਾਹਿਬ ਜੀ ਹਿਮਾਂਸ਼ੂ ਜੈਨ ਜੀ, ਉਹ ਵੀ ਇਸ ਦਾ ਜਾਇਜ਼ਾ ਕਰ ਰਹੇ ਨੇ। ਮੈਂ ਉਹਨਾਂ ਦੇ ਸਟਾਫ ਵਿੱਚੋਂ ਹੀ ਹਾਂ ਤੇ ਬਸ ਮੈਂ ਸਿਰਫ ਇੱਕ ਇੰਨੀ ਕੁ ਜਾਣਕਾਰੀ ਦਿੰਦਾ ਹੋਇਆ, ਬਹੁਤ ਬਹੁਤ ਧੰਨਵਾਦ।
ਜੀ। ਸਰ, ਹੁਣ ਤੁਹਾਡੀ ਜਾਣਕਾਰੀ ਪੂਰੀ ਹੋ ਗਈ, ਮੇਰੇ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਦਾ ਮੈਂ ਹੁਣ।
ਨਹੀਂ, ਉਹ ਭਾਜੀ
ਪ੍ਰਸ਼ਾ ਸਰ, ਇੱਕ ਮਿੰਟ ਸਰ, ਤੁਸੀਂ ਭੱਜ ਰਹੇ ਹੋ ਸਵਾਲਾਂ ਤੋਂ ਸਰ।
ਉਹ ਨਹੀਂ ਨਹੀਂ, ਮੇਰਾ ਸਰ ਕੋਈ ਇਹਦੇ ਚ ਰੋਲ ਥੋੜੀ, ਮੈਂ
ਨਹੀਂ ਭੱਜੋ ਨਾ ਨਾ ਸਰ, ਜਵਾਬ ਦਿਓ ਤੁਸੀਂ। ਨਹੀਂ ਰੋਲ, ਇਹ ਜਿਹੜੇ ਜ਼ਮੀਨਾਂ ਰੁਲ ਗਈਆਂ ਸਰ, ਪਹਿਲਾਂ ਕਿਉਂ ਨਹੀਂ ਤਿਆਰੀਆਂ ਹੁੰਦੀਆਂ ਸਰ ਤੁਹਾਡੀਆਂ?
ਆਪਾਂ ਤਾਂ ਛੋਟੇ ਜਿਹੇ
ਨਹੀਂ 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 ਸਰ, ਤੁਸੀਂ ਪ੍ਰਸ਼ਾਸਨ ਚੋਂ ਸਰ, ਤਵਾਰ ਜਵਾਬ। ਆਹ ਦੇਖੋ, ਆਹ ਆਹ ਡੀਸੀ ਸਾਹਿਬ ਦੇ ਨੁਮਾਇੰਦੇ ਆ ਭੱਜਦੇ ਨਜ਼ਰ ਆ ਰਹੇ ਨੇ। ਆ ਦੇਖੋ ਸਰ, ਜਵਾਬ ਦਿਓ ਨਾ। ਸੱਤ ਦਿਨਾਂ ਤੋਂ ਇੱਥੇ ਲੋਕ ਜਿਹੜੇ ਭੁੱਖੇ ਪਿਆਸੇ ਮਰ ਗਏ ਇੱਥੇ।
ਮੈਂ ਤਾਂ ਸਰ ਉਹਨਾਂ ਦਾ ਡਰਾਈਵਰ ਹਾਂ।
ਸਰ, ਡਰਾਈਵਰ ਪਹਿਲੇ ਬਾਈਟ ਤਾਂ ਤੁਸੀਂ ਇਦਾਂ ਹੁਬ ਹੁਬ ਕੇ। ਨਹੀਂ ਨਹੀਂ ਸਰ, ਜਿਹੜੇ ਲੋਕ ਮਰ ਰਹੇ, ਜਵਾਬ ਦਿਓ ਸਰ ਇਹਨਾਂ ਦੀ। ਆਹ ਤੁਸੀਂ ਦੇਖੋ, ਆਹ ਹਾਲ ਹੈ ਜੀ, ਆਹ ਭੱਜ ਰਹੇ ਨੇ ਬੰਦੇ, ਆਹ ਡੀਸੀ ਸਾਹਿਬ ਦੇ ਬੰਦੇ ਭੱਜਦੇ ਨਜ਼ਰ ਆ ਰਹੇ ਨੇ, ਕਿਉਂਕਿ ਦਿਲ 'ਚ ਚੋਰ ਹੈ। ਲੋਕਾਂ ਦਾ ਟੈਕਸ ਖਾ ਖਾ ਕੇ ਸਰਕਾਰਾਂ ਇਦਾਂ ਦੇ ਨੁਮਾਇੰਦੇ ਪਾਲਦੀਆਂ ਨੇ। ਆਹ ਤੁਸੀਂ ਦੇਖੋ, ਆ ਭੱਜ ਗਏ ਆਹ ਲੋਕ। ਆ ਭੱਜਿਆ ਕਿ ਬਾਈ, ਭੱਜਿਆ ਕਿ ਨਹੀਂ ਬੰਦਾ?
ਇੱਥੇ ਸਾਰੇ ਭੱਜਣੇ ਆ, ਸਾਰੇ ਸਾਰੇ ਭੱਜਣਗੇ, ਇੱਥੇ ਸਿਰਫ ਰਹੂਗੇ ਪਿੰਡ ਵਾਲੇ।
ਕਹਿੰਦੇ ਤੁਸੀਂ ਖਾਧਾ ਹੋਇਆ ਕੁਛ।
ਤੁਹਾਨੂੰ ਕਹਿੰਦੇ?
ਹਾਂਜੀ।
ਜੇ ਖਾਦਾ ਹੋਇਆ ਆ ਜਿਹੜਾ ਰਾਤ ਨੂੰ ਬਾਈ, ਉਹ ਮੁਲਾ- ਆਹ ਮੁਲਾਜ਼ਮ ਤੁਹਾਡੇ ਸਾਹਮਣੇ ਭੱਜਿਆ ਕਿ ਨਹੀਂ ਭੱਜਿਆ?
ਦੋ ਦਿਨ ਹੋ ਗਏ, ਤਿੰਨ ਦਿਨ ਇੱਥੇ ਕਹਿੰਦੇ ਤੁਸੀਂ ਖਾਧਾ ਹੋਇਆ ਜੀ ਕੁਛ ਤੁਹਾਡੇ।
ਅਸੋ ਦਿਨ ਰਾਤ ਹੋ ਗਏ, ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ ਚੁੱਪ ਕਰੋ। ਅਸੀਂ ਦਿਨ ਰਾਤ ਇੱਥੇ ਕੀਤਾ ਪਿਆ ਵਾ, ਠੀਕ ਆ, ਆਪਦਾ ਦਿਨ ਰਾਤ ਇੱਥੇ ਕੀਤਾ ਪਿਆ ਵਾ। ਹੁਣ ਸਾਨੂੰ ਧੱਕੇ ਮਾਰ ਕੇ ਪਿੱਛੇ ਕੀਤਾ ਜਾਂਦਾ ਤਾਂ ਸਾਨੂੰ ਕੀਤਾ ਵੀ ਸਾਡਾ, ਅਸੀਂ ਫੇਰ ਸਾਨੂੰ ਕਹਿੰਦੇ ਚੱਕੇ ਲੱਤਾਂ ਵਿੱਚ ਮਾਰਾਂਗੇ।
ਆਹ ਮੁਲਾਜ਼ਮ ਜਿਹੜੇ ਆਏ ਸੀ ਡੀਸੀ ਬਾਈ ਜੀ, ਉਹ ਤਾਂ ਚਲੋ ਉਹ ਤਾਂ ਬੰਨ
ਮੈਨੂੰ ਇੱਕ ਮਿੰਟ ਗੱਲ ਸੁਣ ਲਓ ਆਪਣੀ, ਮੇਰੀ ਗੱਲ ਸੁਣ ਲਓ ਬਈ, ਵਿੱਚੋਂ ਬਿਲ ਗੱਲ ਨਹੀਂ ਕੱਟਣੀ ਹੈਗੀ। ਜੇ ਮੈਕ ਲੈ ਕੇ ਸਾਹਮਣੇ ਆਣਾ ਨਾ, ਸੱਚਾਈ ਸਾਹਮਣੇ ਬਿਆਨ ਕਰਨੀ ਆ। ਜੇ ਵਿੱਚੋਂ ਕੱਟ ਪਿੱਟ ਕੀਤੀ ਹੈ ਨਾ, ਇੱਥੋਂ ਮੈਕ ਚੱਕ ਕੇ ਪਰੇ ਲੈ ਜਾਓ, ਠੀਕ ਆ। ਹੁਣ ਜਿਹਦੇ ਅਸੀਂ ਅੱ- ਅੱਖਾਂ ਗੜੋ ਕੇ ਬੈਠੇ ਆ, ਅਸੀਂ ਇਹ ਕਹਿੰਦੇ ਵੀ ਅਸੀਂ ਹੁਣ ਮਰਦੇ ਆ, ਸਾਨੂੰ ਕਿਸੇ ਨੇ ਮਾਰਦੇ, ਕਿਸੇ ਨੇ ਵੀ ਮਾਰਿਆ ਵਾ। ਹੁਣ ਅਸੀਂ ਇੱਥੇ ਭੁਗਤ ਰਹੇ ਆ ਨਾ, ਹੁਣ ਸਾਨੂੰ ਇੱਥੇ ਦੇਖਣ ਨਹੀਂ ਦਿੰਦੇ ਕਿ ਸਾਨੂੰ ਮੁਲਾਜ਼ਮ ਕਹਿੰਦੇ ਲੱਤਾਂ ਚੱਕ ਕੇ ਵਿੱਚ ਮਾਰਾਂਗੇ ਤੇਰੀਆਂ। ਇਹ ਕਿਹਾ ਗਿਆ ਇੱਥੇ ਇੰਨੇ ਪਿੰਡ ਸੁਣਦਾ, ਮੇਰਾ ਪਿੰਡ ਸਸਰਾਲੀ ਕਲੋਨੀ, ਮੈਂ ਇੱਥੇ ਵੀ ਆ ਰਿਹਾ, ਮੇਰਾ ਘਰ। ਮੈਂ ਤਾਂ ਕਹਿਣਾ ਹੀ ਕਹਿਣਾ ਵਾ, ਜਿਹੜੇ ਬੰਦਿਆਂ ਨਾਲ ਦੱਸੋ, ਮੇਰੀ ਗੱਲ ਸੁਣ ਲਓ।
ਜਿਹੜੇ ਪ੍ਰਸ਼ਾਸਨ ਦੇ ਬੰਦੇ ਆਏ ਸੀ ਬਾਈ, ਉਹ
ਪ੍ਰਸ਼ਾਸਨ ਦੇ ਬੰਦੇ ਵੀ ਸਭ ਭੱਜੀ ਜਾਂਦੇ ਤੇ ਹਾਂ, ਉਲਟਾ ਮੈਨੂੰ ਮੁਲਾਜ਼ਮਾਂ ਨੇ ਇਹ ਗੱਲ ਕਹੀ ਆ।
ਭੱਜੀ ਜਾਂਦੇ ਆ।
ਮੈਂ ਤਾਂ ਇਹ ਗੱਲ ਕਹੀ ਆ ਵੀ ਦੇਖੋ, ਮੈਂ ਦੁਨੀਆ ਦਾ ਭਲਾ ਕਰ ਰਿਹਾ, ਮੈਂ ਨਹੀਂ ਕਹਿ ਰਿਹਾ ਵੀ ਮੇਰੀ ਮੈਂ ਬਚਾ ਜਾਂ ਨਾ ਬਚਾ। ਮੈਂ ਤਾਂ ਕਿਸੇ ਨੂੰ ਬਚਾਉਣਾ, ਮੈਂ ਤਾਂ ਦੁਨੀਆ ਨੂੰ ਪਿੱਛੇ ਹਟਾ ਰਿਹਾ ਵਾਂ। ਸਵੇਰ ਦੀ ਮੈਂ ਨਿਗਾਹ ਉੱਥੇ ਗੱਡੀ ਖੜੀ ਆ, ਭਾਜੀ ਵਾਲਾ ਇੱਧਰ ਆਓ।
ਬਾਲਾ ਅੱਗੇ ਨਹੀਂ ਜਾਣਾ ਜੀ, ਬਾਲਾ ਅੱਗੇ ਨਹੀਂ ਜਾਣਾ।
ਦੱਸੋ ਜਰਾ, ਸਵੇਰ ਦੇ ਅਸੀਂ ਗੱਡ ਕੇ ਬੈਠੇ।
ਸਵੇਰੇ ਛੇ ਵਜੇ ਲੱਗੇ ਹੋਏ ਵੀਰੇ।
ਆ ਜਿਹੜੇ ਪ- ਕਾਰਪੋਰੇਸ਼ਨ ਦੇ ਮੁਲਾਜ਼ਮ ਆਏ ਸੀ, ਦੇਖੇ ਸੀ?
ਹਾਂਜੀ ਹਾਂਜੀ, ਸਾਰੇ ਆਏ।
ਕਿੱਦਾਂ ਭੱਜਦੇ ਪਏ ਤੁਸੀਂ ਦੇਖੇ?
ਹਾਂਜੀ ਹਾਂਜੀ।
ਫੋਟੋ ਖਿਚਾਈਆਂ ਤੇ ਵਾਈਫਾਈ ਹੱਥ 'ਚ ਫੜ ਰੱਖੇ ਤੇ ਭੱਜ ਗਏ।
ਸਾਰੇ ਭੱਜ ਗਏ, ਸਾਰੇ।
ਨਹੀਂ, ਤੁਸੀਂ ਇਹਨਾਂ ਤੇ ਤੁਸੀਂ ਲੈਟਰ ਕਿਉਂ ਨਹੀਂ ਲਿਖਦੇ ਮੁੱਖ ਮੰਤਰੀ ਨੂੰ ਸਸਪੈਂਡ ਕਰਕੇ ਪਰਚਾ ਦਰਜ ਕਰੋ ਇਹਨਾਂ ਤੇ?
ਸਾਨੂੰ ਹੁਣ ਇੰਨੇ ਕੁਝ ਪਤਾ ਨਹੀਂ ਹੈਗਾ ਜੀ।
ਭੱਜ ਜਾਂਦੇ ਆ।
ਉਹ ਦੇਖੋ ਜੀ,
ਸਭ ਭੱਜਦੇ ਆਸੇ ਪਾਸੇ।
ਕੋਈ ਨਹੀਂ ਦਿਖਿਆ ਉਰੇ।
ਹਾਂ
ਬਈ ਭੱਜ ਗਏ ਸਾਰੇ, ਭੱਜ ਗਏ।
ਸਾਰੇ ਭੱਜ ਗਏ ਸਾਰੇ, ਕੋਈ ਵੀ ਨਹੀਂ ਦਿਖਿਆ ਉਰੇ। ਉਹ ਦੇਖ ਲਓ,
ਕੀ ਕਹਿੰਦੇ?
ਮੈਨੂੰ ਸਾਨੂੰ ਕਹਿੰਦੇ ਵੀ ਤੁਸੀਂ ਕਹਿੰਦੇ ਨਸ਼ਾ ਕੀਤਾ ਹੋਇਆ ਜੀ। ਹਾਂ, ਸਾਨੂੰ ਦਿਨ ਰਾਤ ਹੋ ਗਏ ਜਾਗਦਿਆਂ ਨੂੰ, ਕਿਉਂਕਿ ਅਸੀਂ ਸਾਰੀ ਰਾਤ ਦੇ ਜਾਗਦੇ, ਅੱਖਾਂ ਤਾਂ ਲਾਲ ਹੋਣੀਆਂ ਹੀ, ਨੀਂਦਰੇ ਹੋਏ ਹੋਏ ਆ ਜੀ। ਸਾਨੂੰ ਮੁਲਾਜ਼ਮ ਕਹਿੰਦੇ ਜੀ ਤੁਸੀਂ ਤੁਹਾਡਾ ਨਸ਼ਾ ਕੀਤਾ ਹੋਇਆ, ਵੀ ਸਾਡਾ ਜੇ ਨਸ਼ਾ ਕੀਤਾ ਹੁੰਦਾ ਅਸੀਂ ਇੱਥੇ ਕੀ ਲੈਣ ਆਉਣਾ ਸੀ?
ਨਹੀਂ ਬਾਈ ਜੀ, ਹੁਣ ਹੁਣ ਕੀ ਹੈ? ਹੁਣ ਜਿਹੜੇ ਪ੍ਰਸ਼ਾਸਨ ਦੇ ਬੰਦੇ ਆ ਰਹੇ ਆ, ਖਾਨਾ ਪੂਰਤੀ ਕਰਕੇ ਜਾ ਰਹੇ ਨੇ ਹੁਣ।
ਇਹ ਤਾਂ ਚੱਲ ਗਏ ਜੀ, ਇਹਨਾਂ ਦਾ ਤਾਂ ਕੋਈ ਹੱਲ ਹੀ ਨਹੀਂ ਹੈ। ਇਹ ਤਾਂ ਵੈਸੇ ਇੱਕ ਦਿਖਾਵਾ ਕਰਨ ਆਏ ਸੀਗੇ, ਚੱਲ ਗਏ। ਇਹਨਾਂ ਨੇ ਇੱਕ ਫੋਟੋ ਕਰਨੀ ਸੀ ਬਸ, ਹੋ ਗਏ ਜੀ। ਮੁਲਾਜ਼ਮਾਂ ਨੂੰ ਦੱਸਤਾ ਜੀ ਸਾਡੀ ਡਿਊਟੀ ਲੱਗੀ ਹੈ, ਆ ਗਏ। ਕੋਈ ਹੱਲ ਹੀ ਨਹੀਂ ਹੈ। ਜੇ ਤਾਂ ਹੱਲ ਹੋਵੇ ਤਾਂ ਇੱਥੇ ਖੜਨਾ, ਇੱਥੇ ਕੁਝ ਵੀ ਹੋ ਸਕਦਾ ਸੀ ਜੇ ਕਰਨਾ ਹੁੰਦਾ ਤਾਂ। ਮੁਲਾਜ਼ਮਾਂ ਨੇ ਕਿਹੜੀ ਗੱਲ ਹੈ, ਹੁਣ ਵੀ ਕਰ ਸਕਦੇ ਹਾਂ ਆਪਾਂ, ਨਾਕਾ ਲਾ ਸਕਦੇ ਇੱਥੇ, ਕੀ ਹੋਣੀ ਪਾਣੀ ਰੋਕ ਸਕਦਾ ਹੈ ਜੇ ਰੋਕਣਾ ਹੋਵੇ ਤਾਂ। ਇਹ ਤਾਂ ਪਏ ਹੋਏ ਪੰਜ ਸੱਤ ਘੰਟੇ ਪਏ ਆ ਸਾਡੇ ਕੋਲ, ਪੰਜ ਸੱਤ ਘੰਟੇ ਪਏ ਹੋਏ। ਪੰਜ ਸੱਤ ਘੰਟਿਆਂ ਦੇ ਵਿੱਚ ਸਾਨੂੰ ਕੁਝ ਵੀ ਦੇਣ, ਅਸੀਂ ਹੱਲ ਕਰ ਸਕਦੇ ਹਾਂ। ਸਾਡੇ ਕੋਲ ਆਉਣ ਤਾਂ ਸੀ ਕੋਈ ਕੋਈ ਹੱਲ ਨਹੀਂ ਹੈ। ਹਾਏ, ਸਾਡੇ ਕੋਲ ਪੰਜ ਸੱਤ ਘੰਟੇ ਪਏ ਹੋਏ ਆ ਟੁੱਟਣ ਇਹਨੂੰ, ਸੱਤ ਘੰਟੇ ਪਏ ਆ ਸਮਝੋ।
ਸੀ ਨਾਲ ਦੇ ਇਹ ਕਹਿੰਦੇ ਟੁੱਟੇ ਤੇ ਸੀ ਤਾਈ ਰੁੜਾਂਗੇ ਅਸੀਂ, ਬਾਕੀ ਰੁੜ ਗਏ ਅਸੀਂ ਵੀ ਰੁੜ ਜਾਂਗੇ।
ਜਾਣ ਕੇ ਤੋੜਿਆ ਜਾ ਰਿਹਾ?
ਹਾਂਜੀ, ਸਾਰਾ ਕੁਝ ਜਾਣ ਕੇ ਕਰਤੂਤਾਂ ਹੋ ਰਹੀਆਂ ਇਹਨਾਂ ਦੀਆਂ।
ਜਾਣ ਕੇ ਮੁਲਾਜ਼ਮ ਉਹ ਮਤਲਬ
ਜ਼ਮੀਨਾਂ ਜਾਣ ਲੋਕਾਂ ਦੀਆਂ, ਲੋਕਾਂ ਦੀਆਂ ਜ਼ਮੀਨਾਂ ਜਾਣ, ਝੋਨੇ ਤੇ ਗਏ ਸਾਰਿਆਂ ਦੇ। ਸਾਡਾ ਇਲਾਕਾ ਬਚੇ, ਸਾਡਾ ਵੀ ਡੁੱਬ ਜਾਏਗਾ। ਸਾਨੂੰ ਅੱਗੇ ਨਹੀਂ ਜਾਣ ਦਿੰਦੇ, ਸਾਡੇ ਟਰੈਕਟਰ ਰੋਕਦੇ ਨੇ ਪਿੱਛੇ। ਅਸੀਂ ਆਪਣੀ ਆਈ ਤਾਂ ਸਾਰਾ ਕੋਈ ਬੰਨ ਨਹੀਂ ਬਣ ਸਕਦੇ। ਕਿੱਥੇ ਤੱਕ ਸਾਡੇ ਕਰਤਾਰਪੁਰ ਤੱਕ ਜਾਂਦੇ ਪਏ ਟਰੈਕਟਰ, ਗੁਰਦਾਸਪੁਰ ਤੱਕ ਟਰੈਕਟਰ ਜਾਂਦੇ ਪਏ ਸਾਡੇ। ਅਸੀਂ ਕਰਨੇ ਪਏ, ਹੋਰ ਕੌਣ ਕਰਦਾ ਪਿਆ ਇੱਥੇ?
ਬਾਈ ਜੀ, ਤੁਸੀਂ ਕੀ ਕਹਿ ਰਹੇ ਸੀਗੇ?
ਵੀਰੇ, ਸਾਰੀ ਪ੍ਰਸ਼ਾਸਨ ਦੀ ਗਲਤੀ ਆ। ਉਧਰ ਦੇਖ ਲਓ, ਟਿੱਪਰਾਂ ਟਿੱਪਰ ਪੱਥਰਾਂ ਦੇ ਆਏ ਪਏ ਆ। ਇਹ ਕਹਿੰਦੇ ਜੀ, ਇਹ ਕਹਿੰਦੇ ਕਿਸੇ ਨੇ ਇੱਕ ਨਹੀਂ ਲਾਇਆ, ਕਹਿੰਦੇ ਸਾਨੂੰ ਡੀਸੀ ਦਾ ਆਰਡਰ ਨਹੀਂ ਹੈਗਾ। ਇੱਥੇ ਜਦੋਂ ਤਿੰਨ ਕਿੱਲਿਆਂ ਦੀ ਬਾਟ ਅੰਦਰ ਹੈਗੀ ਸੀਗੀ, ਇਹਨੂੰ ਸਾਰੇ ਲੋਕਾਂ ਨੇ ਆ ਕੇ ਕਿਹਾ ਵੀ ਤੁਸੀਂ ਭਾਈ ਇੱਥੇ ਪੱਥਰ ਲਾਓ, ਬੰਨੀ ਬੰਨੋ, ਇੱਕ ਠੋਕਰ ਬੰਨ ਦਿੰਦੇ ਆ, ਉਹ 'ਚ ਟਕਰਾ ਕੇ ਪਾਣੀ ਸੈਂਟਰ 'ਚ ਜਾਂਦਾ ਆ। ਇਹਨਾਂ ਨੇ ਕਿਸੇ ਨੇ ਉਹ ਗੌਰੀ ਨਹੀਂ, ਕਹਿੰਦੇ ਜੀ ਇਹ ਤਿੰਨ ਸੌ ਤਿੰਨ ਸੌ ਫੁੱਟ ਆ ਜਾਂ ਤਿੰਨ ਸੌ ਮੀਟਰ ਆ, ਸੌ ਫੁੱਟ ਸੌ ਮੀਟਰ ਤੇ ਆ ਕੇ ਬੰਨਾਂਗੇ। ਸੌ ਮੀਟਰ ਵੀ ਰੁੜ ਗਿਆ, ਮਹਿਕਮਾ ਹੀ ਭੱਜ ਗਿਆ। ਅਸੀਂ ਆਪ ਇੱਥੇ ਦੇਖਿਆ ਭੱਜਦੇ ਸਾਰੇ। ਹਾਂਜੀ, ਕੋਈ ਕੁਝ ਨਹੀਂ ਹੋਇਆ।
ਸਾਰੀ ਰਾਤ ਆ ਮੁੰਡੇ ਲੱਗੇ ਹੋਏ ਸੀ ਸਾਰੀ ਰਾਤ। ਸਵੇਰੇ ਸਨੀ ਹੈ ਜੀ, ਪਿੰਡ ਸਸਰਾਲੀ ਕਲੋਨੀ ਹੈ ਜੀ।
ਨਾਮ ਕੀ ਹੈ ਤੁਹਾਡਾ?
ਸਵੇਰੇ ਛੇ ਵਜੇ ਗਏ ਆ, ਰਾਤੀ ਇਹਨਾਂ ਦੀ ਕੋਈ ਲੇਬਰ ਨਹੀਂ ਸੀ। ਰਾਤ ਦੇ ਕਹੀ ਜਾਂਦਾ ਸਾਡੀ ਲੇਬਰ ਜਲੰਧਰੋਂ ਆ ਰਹੀ, ਜਲੰਧਰ ਤੁਰ ਕੇ ਆ ਰਹੀ, ਜਲੰਧਰੋਂ ਲੇਬਰ ਇਹਨਾਂ ਦੀ ਹਜੇ ਤੱਕ ਨਹੀਂ ਪਹੁੰਚੀ। ਸਾਰੇ ਮੁੰਡੇ ਆਪ ਲੱਗੇ ਹੋਏ ਸੀ। ਜਿਹੜੀ ਇਹਨਾਂ ਦੀ ਟੀਮ ਆਈ ਟੀਮ ਆਈ ਹੈ ਕਿਹੜੀ ਆ ਉਹ?
ਐਨਡੀਆਰਐਫ।
ਆਹੋ, ਕੁਛ ਨਹੀਂ ਕਰ ਰਹੀ, ਅੱਧੀ ਬੈਠੀ ਆ। ਹੁਣ ਲੱਗੇ ਆ ਸਾਡੇ ਹੀ ਖੇਤ ਪੱਟ ਕੇ ਫੇਰ ਉਹ ਲਾਣ ਲੱਗੇ। ਇੱਕ ਤਾਂ ਇੱਧਰੋਂ ਹਟਾਤੇ, ਹੁਣ ਉਹ ਦੂਜੇ ਪੱਟਣ ਲੱਗ ਰਹੇ ਸਾਡੇ ਖੇਤ।
ਨਹੀਂ ਬਾਈ ਜੀ, ਇੱਥੇ ਕਹਿ ਰਹੇ ਟਿੱਪਰ ਆਏ ਸੀਗੇ ਪੱਥਰਾਂ ਦੇ, ਉਹਨਾਂ ਨੇ ਕੋਈ ਕੀਤਾ ਹਲੇ?
ਭਾਜੀ, ਉਹ ਮੇਰੀ ਗੱਲ ਮੇਰੀ ਗੱਲ ਸੁਣੋ,
ਇਹਦਾ ਹੱਲ ਹੋ ਸਕਦਾ ਸੀ ਪਰ ਇਹਨਾਂ ਨੇ ਕਿਸੇ ਨੇ ਹੱਲ ਨਹੀਂ ਕੀਤਾ। ਬਹੁਤ, ਕਿਉਂਕਿ ਪੰਜ ਛੇ ਦਿਨ ਬਹੁਤ ਹੁੰਦੇ ਆ, ਪੰਜ ਛੇ ਦਿਨ ਟਾਈਮ ਦੇ ਰਹੇ ਆਪਾਂ ਨੂੰ, ਬਹੁਤ ਟਾਈਮ ਹੁੰਦਾ, ਠੀਕ ਆ ਨਾ? ਉਹ ਟਾਈਮ ਇਹਨਾਂ ਨੇ ਕਿਸੇ ਨੇ ਵੀ ਨਹੀਂ ਦਿੱਤਾ। ਉਹ
ਸੁਣ ਲਾ, ਇਹ ਨੁੱਕੀ ਲਾਉਣ ਨੂੰ ਕਹਿੰਦੇ ਸੀ ਵੀ ਅਸੀਂ ਸੌ ਮੀਟਰ ਤੋਂ ਗਾਂਹ ਆ ਕੇ ਨੁੱਕੀ ਲਾਵਾਂਗੇ, ਇਹਨਾਂ ਨੇ ਉਹ ਨਹੀਂ ਲਾਈ। ਪ੍ਰਸ਼ਾਸਨ ਦੀ ਗਲਤੀ। ਅਸੀਂ ਇਹ ਕਹਿੰਦੇ ਆ ਜਦੋਂ ਪੱਥਰ ਲਿਆ ਕੇ ਰੱਖਿਆ, ਤੁਸੀਂ ਹੁਣ ਆਹ ਨੁੱਕੀ ਲਾਣੀ ਕੀ ਆ, ਫੁੱਟ ਦਾ ਫਰਕ ਰਹਿ ਗਿਆ, ਹੁਣੇ ਲਾ ਦੇਣ, ਕੋਈ ਲਾਣਾ।
ਨਹੀਂ, ਹੁਣ ਕਿਉਂ ਨਹੀਂ ਲਾ ਰਹੇ? ਕਾਰਨ ਕੀ ਹੈ? ਕਿਉਂ ਮਨਾ?
ਉਹ ਕਹਿੰਦੇ ਸਾਡੇ ਹੱਥ ਖੜੇ ਆ ਜੀ।
ਜਿਹੜੀ ਫੌਜ ਆਈ ਹੈ ਨਾ, ਉਹ ਕੱਲ ਆਈ ਆ, ਪਹਿਲਾਂ ਨਹੀਂ ਆਈ ਹੈਗੀ, ਕੱਲ ਆਈ ਆ, ਕੱਲ ਬੁਲਾਈ ਗਈ ਆ। ਉਹ ਵੀ ਇੱਕ ਦੋ ਗੱਡੀਆਂ ਆਈਆਂ ਬਾਅਦ ਚੋਂ, ਮਤਲਬ ਲੱਗੇ ਆ, ਇਹ ਨਹੀਂ ਕਹਿੰਦੇ ਫੌਜ ਨਹੀਂ ਲੱਗੀ, ਲੱਗੀ ਆ।
ਪਰ ਲੇਕਿਨ ਐਦਾਂ ਵਾ, ਉਹਨਾਂ ਨੂੰ ਜਿਹੜੇ ਹਫਤਾ ਇੱਕ ਪੰਜ ਛੇ ਦਿਨ ਪਹਿਲਾਂ ਹੋ ਗਏ ਟੁੱਟੇ ਪੁ- ਟੁੱਟ ਰਿਹਾ ਪੁਲ, ਉਹਨਾਂ ਨੂੰ ਜੱਦਾ ਆਉਣਾ ਚਾਹੀਦਾ ਸੀ ਇੱਥੇ, ਇਹ ਜੱਦੇ ਨਹੀਂ ਆ ਰਹੇ ਸੀ।
ਨਹੀਂ, ਰਾਤ ਦਾ ਕੀ ਹਾਲ ਸੀਗਾ ਬਾਈ?
ਰਾਤ ਦਾ ਹਾਲ, ਸਾਡੇ ਨੌਜਵਾਨ ਮੁੰਡੇ ਸਾਡੇ ਪਿੰਡ ਦੇ ਇੱਥੇ ਸਾਰੇ ਮੌਜੂਦ ਸੀ, ਠੀਕ ਹੈ ਜੀ। ਰਾਤ ਨੂੰ ਸਾਨੂੰ ਇੱਥੇ ਕੋਈ ਪ੍ਰਸ਼ਾਸਨ ਨਹੀਂ ਦਿਖਿਆ। ਦਿਨ ਚੜ੍ਹਦੇ ਨੂੰ ਸਾਨੂੰ ਇੱਥੇ ਐਸਐਸਪੀ, ਡੀਐਸਪੀ ਸਾਰੇ ਦਿਖਦੇ ਆ। ਉਹ ਸਾਡੇ ਪਿੰਡ ਦੇ ਮੁੰਡੇ ਜਿਹੜੇ ਸੇਵਾਦਾਰ ਆ, ਉਹਨਾਂ ਨੂੰ ਰੋਕਦੇ ਆ, ਧੱਕੇ ਮਾਰਦੇ, ਦਬਕੇ ਮਾਰਦੇ, ਥੱਪੜ ਮਾਰਦੇ।
ਤੁਹਾਡੇ ਥੱਪੜ ਮਾਰੇ?
ਕੀ ਕਸੂਰ ਆ? ਰਾਤ ਨੂੰ ਅਸੀਂ ਇੱਥੇ ਕੰਮ ਕਰਦੇ, ਸੇਵਾ ਕਰਦੇ ਆ, ਅਸੀਂ ਆਪਣੇ ਹਾਲ ਲਈ, ਆਪਣੇ ਪਿੰਡ ਲਈ ਲੜਦੇ ਆ, ਤੇ ਸਾਨੂੰ ਅੱਜ ਦਿਨੇ ਆ ਕੇ ਇਹ ਰੋਕਣ ਲੱਗ ਗਏ। ਕੌਣ ਹੁੰਦੇ ਆ ਇਹ?
ਤੁਸੀਂ ਪੁੱਛਿਆ ਨਹੀਂ ਵੀ ਰਾਤ ਕਿੱਥੇ ਸੀਗੇ ਤੁਸੀਂ?
ਵੀ ਕਿੱਥੇ ਜਾਂਦੇ ਆ ਰਾਤ ਨੂੰ? ਪ੍ਰਸ਼ਾਸਨ ਉਸ ਟਾਈਮ ਤੇ ਕਿੱਥੇ ਚੱਲ ਜਾਂਦਾ? ਦਿਨ ਦੇ ਵਿੱਚ ਸਾਨੂੰ ਕਾਹਤੋਂ ਰੋਕਦੇ ਹੁੰਦੇ ਆ?
ਸਾਰੇ ਅਫਸਰ ਆਉਂਦੇ ਆ, ਚਾਹ ਪਾਣੀ ਪੀਂਦੇ, ਅੱਧਾ ਬੈਠੇ ਜੀ ਉੱਤੇ ਕੁਰਸੀਆਂ ਤੇ, ਦੇਖ ਲਓ ਜਾ ਕੇ, ਨਹੀਂ ਤਾਂ ਆਪਾਂ ਤੁਹਾਨੂੰ ਫੋਟੋਆਂ ਦੇ ਦਿੰਦੇ ਆ।
ਐਨਡੀਆਰਐਫ ਦੀ ਟੀਮ ਹੁਣ ਅੱਜ।
ਬਾਈ ਜੀ, ਕੀ ਹਾਲਾਤ ਨੇ, ਕੀ ਹੋਣੇ ਕਿ ਰਾਤ ਦੇ ਬਦਲੇ ਆ ਮਾੜੇ ਮੋਟੇ ਪ੍ਰਸ਼ਾਸਨ ਦੇ ਬਦਲੋਂ ਕਿ ਨਹੀਂ?
ਦੇਖੋ ਜੀ, ਪ੍ਰਸ਼ਾਸਨ ਤਾਂ ਕਰ ਰਿਹਾ ਮਦਦ, ਪਰ ਇੰਨੇ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ, ਹਾਲਾਤ ਮਾੜੇ ਹੀ ਆ। ਇੱਕ ਬੇਨਤੀ ਪ੍ਰਸ਼ਾਸਨ ਨੂੰ ਜ਼ਰੂਰ ਕਰਦੇ ਹਾਂ ਵੀ ਚਲੋ ਬਾਹਰ ਰਿੰਗ ਬੰਨ ਬਣਾ ਰਹੇ ਆ, ਬਹੁਤ ਵਧੀਆ ਸਾਡੇ ਪਿੰਡਾਂ।
ਕੁਝ ਲੋਕਾਂ ਕੁਝ ਲੋਕ ਕਹਿ ਰਹੇ ਕਿ ਇੱਥੇ ਟਿੱਪਰ ਖੜਾ ਤਾਂ ਰੱਖੇ, ਪਰ ਉਹ ਕਹਿ ਰਹੇ ਸਾਡੇ ਕੋਲੇ ਆਰਡਰਸ ਨਹੀਂ ਹੈਗੇ, ਇੱਥੇ ਅਸੀਂ ਬੰਨ ਪੱਕਾ ਕਰ ਦਈਏ, ਮਤਲਬ ਪੱਥਰ ਪੁੱਥਰ ਪਾ।
ਵਿਹੜੇ ਆਈ ਜਨ ਬਿੰਨੋ ਕੁੜੀ ਦੇ ਕੰਨ। ਉਸ ਟਾਈਮ ਇੱਕਦਮ ਕੁਝ ਨਹੀਂ ਤਾਂ ਹੁਣ ਪਾਣੀ ਆਇਆ, ਇੰਨੇ ਪਾਣੀ 'ਚ ਕੋਈ ਟਿੱਪਰਾਂ ਨਾਲ ਕੁਝ ਨਹੀਂ ਕਰਨਾ। ਐਡੇ ਦਰਿਆ ਮੂਹਰੇ ਚਾਲੀ ਚਾਲੀ ਫੁੱਟ, ਪੈਂਤੀ ਪੈਂਤੀ ਫੁੱਟ ਪਾਣੀ ਡੂੰਘਾ, ਹਰੇਕ ਬੰਦਾ ਆਪਣੇ ਆਪਣੇ ਹਿਸਾਬ ਨਾਲ ਗੱਲ ਕਰ ਰਿਹਾ। ਇਹ ਜਦੋਂ ਸਿਆਲ 'ਚ ਪਾਣੀ ਘਟਣਾ, ਉਦੋਂ ਸਾਡੇ ਪੱਥਰਾਂ ਦੇ ਰਿੰਗ ਬੰਨ ਅੱਗੇ ਨੂੰ ਰੋਕਾਂ ਜ਼ਰੂਰ ਲੱਗ ਜਾਣ, ਇਹ ਬੇਨਤੀ ਕਰਦੇ ਆ। ਉਹ ਪਰਲੀ ਡਰੇਨ ਆ, ਉਹ ਸਾਫ਼ ਹੋ ਜਾਵੇ, ਦਰਿਆ ਉੱਥੋਂ ਸਿੱਧਾ ਹੋ ਜਾਵੇ, ਜਿਹੜਾ ਉਹਦਾ ਅਸਲੀ ਰਸਤਾ ਸੀਗਾ। ਤੇ ਬਾਕੀ ਜਿਹੜਾ ਆਹ ਹੁਣ ਰਿੰਗ ਬੰਨ ਬਣਾ ਰਿਹਾ, ਸਾਡੇ ਪਿੰਡ ਡੁੱਬਣੋਂ ਬਚਣਗੇ, ਲੁਧਿਆਣਾ ਡੁੱਬਣੋਂ ਬਚ ਜਾਊਗਾ। ਇਹ ਵਧੀਆ ਕਰ ਰਹੇ ਆ। ਹਾਂ,
ਵਧੀਆ ਤਾਂ ਕਰ ਰਹੇ ਬਾਬਾ ਜੀ। ਗੱਲ ਹੈ ਵੀ ਇੱਥੇ ਜਿਵੇਂ ਸਪੋਜ਼ ਕਰੋ ਵੀ ਇਹ ਬੰਨ ਕੱਚਾ ਹੁੰਦਾ, ਟੁੱਟਦਾ ਹੈ, ਤਾਂ ਲੁਧਿਆਣੇ ਨੂੰ ਕਿੰਨਾ ਕੁ ਖਰਚ- ਖਤਰਾ ਹੈ?
ਲੁਧਿਆਣੇ ਨੂੰ ਬਹੁਤ ਖਤਰਾ ਜੀ, ਪਾਣੀ ਬਹੁਤ ਆ ਜਾਣਾ। ਹਾਂ, ਸਾਰਾ ਇੰਡਸਟਰੀ ਦਾ ਕੰਪਿਊਟਰ ਮਸ਼ੀਨਾਂ, ਪਾਣੀ ਲੱਗ ਗਿਆ ਖਰਾਬ, ਲੱਖਾਂ ਦਾ ਨੁਕਸਾਨ, ਵਿਚਾਰਿਆਂ ਨਾਲ ਲੋਨ ਲੈ ਲੈ ਕੇ।
ਇੰਡਸਟਰੀ ਵਾਲਾ ਜੀ ਇਹ।
ਬਾਈ ਜੀ, ਤੁਹਾਡੀ ਸੁਰਤ ਦੇ ਵਿੱਚ ਐਦਾਂ ਦੀ ਬਾੜ, ਐਦਾਂ ਦੇ ਹਾਲਾਤ ਸਤਲੁਜ ਦੇ ਕਦੋਂ ਬਣੇ? ਕਿੰਨੇ ਸਾਲ ਪਹਿਲਾਂ ਮਤਲਬ ਐਦਾਂ ਦੇ ਬਣੇ?
ਅਠਾਸੀ ਅਠਾਸੀ ਜੀ, ਇੱਕ ਵਾਰੀ ਛਿਹੱਤਰ 'ਚ ਸੀ, ਪਝੱਤਰ ਛਿਹੱਤਰ ਜੋ ਪਿੱਛੋਂ ਟੁੱਟਿਆ ਸੀ, ਉਹ ਬੰਨ ਅਜੇ ਤੱਕ ਵੀ ਨਹੀਂ ਲਾਇਆ। ਉਹ ਸਾਈਡ ਉੱਚੀ ਆ, ਰਿੰਗ ਬੰਨ ਮਾਰਤਾ ਹੈ ਜਿਵੇਂ ਇਹ ਮਾਰਿਆ ਹੈ ਜੰਗਲ ਦੇ ਵਿੱਚ ਹੀ, ਉਹ ਅਜੇ ਤੱਕ ਬਚਾ ਰਿਹਾ, ਵਿਚਲਾ ਬੰਨ ਕਿਸੇ ਨੇ ਨਹੀਂ ਬਣਾਇਆ। ਇਹ ਹੁਣ ਦੇਖੋ ਟੁ- ਅ, ਟੁੱਟਦਾ ਸਮਝ ਲੈ, ਇਹ ਅ, ਲੈ ਜਾਣਾ ਕੱਢ ਕੇ, ਪੰਜ ਚਾਰ ਦਿਨ ਵੀ ਪਾਣੀ ਰਹਿ ਗਿਆ, ਚਾਹੇ ਘੱਟ ਵੀ ਰਿਹਾ, ਥੱਲੇ ਵੜਦਾ ਚੱਲ ਜਾਣਾ ਦਰਿਆ ਨਾਲ ਜੀ। ਤੇ ਚਲੋ ਅੱਗੇ ਜੇ ਰਿੰਗ ਬੰਨ ਬਣ ਜਾਣਗੇ, ਪਾਣੀ ਉੱਥੇ ਰੁਕਿਆ ਰਹਿ ਜੂ। ਉਹ ਪਰਲੀ ਸਾਈਡ ਤੇ ਆ, ਇ- ਇਸੇ ਪਿੰਡ ਦੀ ਜ਼ਮੀਨ ਆ, ਉਹਨਾਂ ਚੋਂ ਡਰੇਨ ਬਣਾ ਦੇਣਗੇ, ਉੱਥੋਂ ਦਰਿਆ ਆਪਣਾ ਰਸਤਾ ਸਿੱਧਾ ਕਰ ਲੂ, ਇਹ ਬਚਾਅ ਹੋ ਜੂ ਸਾਡੇ ਪਿੰਡ ਦਾ।
ਬਾਈ ਜੀ ਕਹਿੰਦੇ ਰਾਤ ਲੋਕ ਬੜੇ ਤਰਾਹ ਤਰਾਹ ਹੋਏ ਪਏ ਸੀ ਪਾਣੀ ਦਾ। ਉਹ ਦੇਖੋ, ਤੁਸੀਂ ਦੇਖੋ ਤ- ਤਸਵੀਰਾਂ ਲਾਈਵ, ਉੱਥੇ ਉਹ ਬੰਦੇ ਖੜੇ ਸੀ। ਇਹ ਪੇੜ ਜਿਹੜਾ ਹੁਣ ਟੋਟਲੀ ਮਤਲਬ ਇਹ ਗਿਰ ਚੁੱਕਿਆ ਕਿ ਬ੍ਰੇਕਿੰਗ ਨਿਊਜ਼ ਤੁਸੀਂ ਦੇਖ ਰਹੇ ਹੋ। ਮੈਂ ਇੱਥੇ ਇਹ ਬੰਨ ਜਿਹੜਾ ਹੈ, ਹੁਣ ਇਹ ਪਾਣੀ ਇੱਥੇ ਤੱਕ ਆਉਣ ਦਾ ਖਦਸ਼ਾ ਹੈਗਾ, ਇਹ ਪੇੜ ਜਿਹੜਾ ਹੈ ਉਹ ਗਿਰ ਗਿਆ। ਕੈਮਰੇ ਦੇ ਸਾਹਮਣੇ ਇਹ ਚੀਜ਼ਾਂ ਨੋਟਿਸ। ਹਾਂਜੀ, ਕੀ ਕਹਿ ਰਹੇ ਸੀ?
ਅਸੀਂ ਹਲੇ ਅ, ਅੱਧਾ ਘੰਟਾ ਹੋਇਆ ਸਾਨੂੰ ਮਤਲਬ ਖੜੇ ਸੀ ਪਹਿਲਾਂ ਅੱਧਾ ਘੰਟਾ, ਅੱਧੇ ਘੰਟੇ ਦੇ ਵਿੱਚ ਭਾਜੀ ਸੱਤ ਫੁੱਟ ਇੱਧਰ ਨੂੰ ਆਇਆ। ਬੰਨ ਵੈਸੇ ਹੈ ਹੀ ਨਹੀਂ ਹੈਗਾ, ਬੰਨ ਸਾਡਾ ਜ਼ੀਰੋ ਆ ਇਹ ਜਿਹੜਾ, ਮਤਲਬ ਬੰਨ ਹੈ ਨਹੀਂ ਹੈਗਾ, ਸਿਰਫ ਖੇਤਾਂ ਦੇ ਵਿੱਚ ਖੜੇ ਆ, ਖੇਤ ਆ ਜਿਹੜੇ ਆ ਵਾ, ਠੀਕ ਹੈ ਜੀ, ਖੇਤ ਆ ਇਹ ਮਤਲਬ ਘੱਟੋ ਖੇ- ਜਿਹੜਾ ਬੰਨ ਆ, ਬੰਨ ਤਾਂ ਰਾਤ ਦਾ ਹੀ ਚੱਲ ਗਿਆ ਸੀ ਜੀ, ਬੰਨ ਰਾਤ ਹੀ ਚੱਲ ਗਿਆ।
ਜੀ, ਬੰਨ ਨਹੀਂ ਹੈਗਾ।
ਜੋ ਆਪਣੇ ਪੱਥਰ ਪਏ, ਪੱਥਰ ਉੱਥੇ ਹੀ ਖੜੇ ਆ।
ਪੱਥਰ ਟਿੱਪਰਾਂ ਤੇ ਜਿਹੜੇ ਆਏ ਸੀ ਬਾਈ ਫਿਰ ਕਿਉਂ ਨਹੀਂ ਲਗਾ ਰਹੇ ਤੁਸੀਂ?
ਜਿਹੜੇ ਉੱਥੇ ਹੀ ਖੜੇ ਆ।
ਪੁੱਛਿਆ ਨਹੀਂ ਸਾਰੇ ਪਿੰਡਾਂ ਨੂੰ ਇਕੱਠਾ ਹੋ ਕੇ?
ਸਰ ਜੀ ਕੌਣ ਕਹਿੰਦੇ ਵੀ ਇੱਧਰ ਦੇਖੋ ਜੀ, ਸਾ- ਅਸੀਂ ਤਾਂ ਰਾਤ ਦੇ ਲੱਗ ਰਹੇ ਆ ਇੰਨੇ ਪਾਣੀ ਦੇ ਵਿੱਚ।
ਪਹਿਲਾਂ ਨਹੀਂ ਧਿਆਨ ਆਇਆ ਬਾਈ ਇਹਨਾਂ ਨੂੰ?
ਨਹੀਂ ਕੋਈ।
ਛੇ ਦਿਨ ਹੋ ਗਏ ਬੰਨ ਟੁੱਟੇ ਨੂੰ।
ਨਹੀਂ, ਪਹਿਲਾਂ
ਨਹੀਂ ਕਰ ਸਕਦਾ ਜੀ ਪ੍ਰਸ਼ਾਸਨ ਕੋਈ ਵੀ ਨਹੀਂ। ਅੱਜ ਆਇਆ ਪ੍ਰਸ਼ਾਸਨ ਜਾਂ ਕੱਲ ਆਇਆ।
ਖਾਨਾ ਪੂਰਤੀ ਕਰਨ ਦੇ ਲਈ ਆਏ?
ਖਾਨਾ ਪੂਰਤੀ ਕਰਨ ਆਇਆ ਬਸ।
ਨਹੀਂ, ਇਦਾਂ ਦੇ ਅਫਸਰਾਂ ਤੇ ਕਾਰਵਾਈ ਕਿਹੜੀ ਕਰਨੀ ਚਾਹੀਦੀ ਜਿਹੜੇ ਮਤਲਬ ਖਾਨਾ ਪੂਰਤੀ
ਇਹ ਤਾਂ ਹੁਣ ਸਰਕਾਰ ਨੂੰ ਪਤਾ ਜੀ, ਅਸੀਂ ਨਹੀਂ ਕੁਝ ਕਹਿ ਸਕਦੇ ਜੀ ਕਿਸੇ ਬਾਰੇ।
ਬਸ ਇਹ ਬਾਈ ਇਹ ਇੱਧਰ ਦੇਖੋ ਜੀ।
ਇਹ ਚੀਜ਼ ਨੂੰ ਨਹੀਂ ਆ ਅਸੀਂ ਕਿਸੇ
ਜੋ ਇਹਨਾਂ ਦੀਆਂ ਜ਼ਮੀਨਾਂ ਜਿਨ੍ਹਾਂ ਦੀਆਂ ਆਂਦੀਆਂ ਵਾ, ਉਹਨਾਂ ਨੂੰ ਹਨਾ ਪੈਸੇ ਦਿੱਤੇ ਜਾਵੇ, ਪੈਸੇ ਦਿੱਤੇ ਜਾਵੇ ਮੌਕੇ ਤੇ, ਕਿਉਂਕਿ ਜੇ ਅਗਰ ਇਹ ਬੰਨ ਟੁੱਟਦਾ ਵਾ, ਲੁਧਿਆਣਾ ਇਸ ਪੰਜਾਬ ਦਾ ਨਾ ਸਭ ਤੋਂ ਵੱਡਾ, ਮਤਲਬ ਕਿ ਜੇ ਮਾਲਵੇ ਦਾ ਕਹੀਏ ਨਾ, ਹਾਂ ਮਾਲਵੇ ਦਾ ਸਭ ਤੋਂ ਵੱਡਾ ਸ਼ਹਿਰ ਆ ਤੇ ਦੂਸਰੇ ਨੰਬਰ ਤੇ ਹੌਜਰੀ ਲੈਣ ਤੇ ਸਾਰਾ ਮਤਲਬ ਕਿ ਮਟੀਰੀਅਲ ਇੱਥੋਂ ਜਾਂਦਾ ਲਾਗੇ ਛਾਗੇ ਨੂੰ, ਠੀਕ ਹੈ ਜੀ।
ਜੋ ਬੰਨ ਜ਼ਮੀਨਾਂ ਜਾਂ ਜਿਹੜੀ ਇੱਧਰੋਂ ਹੁਣ ਵਿੱਚ ਆ ਰਹੀ ਉਹਨਾਂ ਨੂੰ
ਜੇ ਇਹ ਜਾਂਦਾ ਵੀ ਸੌ ਪਿੰਡ ਹੜਨੇ ਆ ਅੱਧ- ਅੱਗੇ ਨੂੰ ਮਾਛੀਵਾੜਾ ਸਾਹਿਬ ਤੱਕ ਵਾਰ ਕਰਦੇ ਆ, ਉਧਰੋਂ ਵੀ ਹੈਗਾ ਵਾ ਤੇ ਇੱਧਰੋਂ ਵੀ ਵਾਰ ਕਰੂਗੇ। ਪੂਰਾ ਲੁਧਿਆਣਾ ਬੁੱਢਾ ਦਰਿਆ ਵਾ, ਇਹ ਬੁੱਢਾ ਜਿਹੜਾ ਨਾਲਾ ਵਾ, ਇਹਨਾਂ ਸਾਰਿਆਂ ਨੂੰ ਕਵਰ ਕਰਕੇ ਸਾਰਾ ਲੁਧਿਆਣਾ ਹੀ ਤਹਿਸ ਮਹਿਸ ਹੋ ਜਾਣਾ ਜੇ ਇੱਥੋਂ। ਪਰ ਪ੍ਰਸ਼ਾਸਨ ਦੀ ਹੁਣ ਕੀ ਕਹੀਏ, ਠੀਕ ਹੈ ਨਹੀਂ, ਸਾਨੂੰ ਬਾਅਦ ਵਿੱਚ ਕਾਲਾਂ ਵੀ ਆਣੀਆਂ ਸਟਾਰਟ ਹੋ ਜਾਂਦੀਆਂ, ਅਸੀਂ ਤਾਂ ਖੁੱਲ ਕੇ ਤਾਂ ਨਹੀਂ ਬੋਲਦੇ ਬਾਬਾ ਜੀ। ਹਾਂਜੀ, ਠੀਕ ਹੈ ਜੀ। ਅਸੀਂ
ਬਾਈ ਇੱਕ ਸਵਾਲ ਮੇਰਾ ਇਹ ਹੈ, ਸੱਚ ਗੱਲ ਦੱਸਣਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ, ਕਿ ਇੱਥੇ ਜਿਹੜੇ ਆ ਇੰਸਟਾਗ੍ਰਾਮ ਦੇ ਫੈਨ ਕਿਹੜੇ ਕਿਹੜੇ ਆ ਰਹੇ ਨੇ, ਲੀਡਰ ਹੈ ਚਾਹੇ ਉਹ ਵੱਡੇ ਵੱਡੇ ਸੈਲੀਬ੍ਰਿਟੀ ਹੈ, ਟੀਆਰਪੀ ਲੈਣ ਕਿਹੜੇ ਕਿਹੜੇ ਬੰਦੇ ਆ ਰਹੇ ਨੇ, ਮਾੜਾ ਦੱਸੋ ਯਾਰ।
ਯਾਰ ਆਪਾਂ ਹੁਣ ਸਰ ਇਹ ਆਪਾਂ ਹੁਣ ਕੁਝ ਕਹਿ ਨਹੀਂ ਸਕਦੇ, ਜਿਹੜਾ ਪ੍ਰਸ਼ਾਸਨ ਆਂਦਾ ਵਾ ਤੇ ਆਂਦਾ ਮੌਕੇ ਤੇ ਆਂਦਾ ਸੀ ਜਿੱਦਾਂ ਕਿ ਬਹੁਤ ਆਂਦੇ ਆ ਜੀ, ਵੀਡੀਓ ਬਣਾ ਕੇ ਲੈ ਜਾਂਦੇ ਆ ਸਿਰਫ ਵਿਊ ਲਈ।
ਇੰਸਟਾਗ੍ਰਾਮਰ ਆ ਰਹੇ ਇੱਥੇ?
ਅਸੀਂ ਤਾਂ ਇੱਥੇ ਹੁਣ ਸਾਨੂੰ ਤਾਂ ਆਣਾ ਪੈਣਾ, ਅਸੀਂ ਲਾਗੇ ਤੇ ਹੈਗੇ ਆ, ਠੀਕ ਹੈ ਜੀ। ਅਸੀਂ ਤਾਂ ਰਾਤ ਦੇ ਲੱਗ ਰਹੇ ਆ, ਸੱਤ ਅੱਠ ਦਿਨ ਹੋ ਗਏ ਲੱਗ ਲੱਗ ਰਹੇ ਆ ਤੇ ਰਾਤ ਦੇ ਲੱਗ ਰਹੇ ਆ ਇੱਥੇ, ਠੀਕ ਹੈ ਜੀ। ਰਾਤ ਦਾ ਤਾਂ ਯਾਰ ਕੋਈ ਨਹੀਂ ਹੈਗਾ ਅਸੀਂ ਇੱਥੇ।
ਹੂੰ ਹੁਣ ਮਤਲਬ ਖਾਣਾ ਪੂਰਤੀ ਕਰਨ ਦੇ ਲਈ ਆ ਗਏ ਰਾਤ ਨੂੰ।
ਬਾਬਾ
ਤੁਸੀਂ ਤਾਂ ਸ- ਸਾਰੀ ਰਾਤ ਤੁਸੀਂ ਵੀ ਇੱਧਰ ਹੀ ਸੀਗੇ?
ਭਾਜੀ ਇੱਧਰ ਹੀ ਸੀ।
ਕੀ ਆਲਮ ਕੀ ਸੀਗਾ ਰਾਤੀ ਬਈ? ਰੋਟੀ ਰਾਟੀ ਖਾਧੀ ਟਾਈਮ ਨਾਲ ਮਿਲੀ ਕਿ ਨਹੀਂ?
ਰੋਟੀ ਰੋਟੀ ਫਿਰ ਘਰੇ। ਇੱਧਰ ਦੇਖੋ ਜੀ, ਜੇ ਲੰਗਰ ਦੀ ਗੱਲ ਕਰੀਏ ਨਾ, ਆਪਾਂ ਲੰਗਰ ਦੀ ਕੋਈ ਗੱਲ ਨਹੀਂ ਕਰਦੇ, ਲੰਗਰ ਦੀ ਤਾਂ ਕੋਈ ਚੱਕਰ ਹੀ ਨਹੀਂ। ਲੰਗਰ ਦੀ ਜੇ ਹੁਣ ਵੀ ਆਪਾਂ ਫੋਨ ਕਰਦੇ ਸ਼ਹੀਦਾਂ ਦੇ ਗੁਰਦੁਆਰੇ ਜਿਹੜਾ ਉੱਥੋਂ ਵੀ ਕੋਈ ਵੀ ਪਿੰਡ ਦੇ ਵਿੱਚੋਂ ਕਹਦੇ, ਜ਼ਰੂਰੀ ਨਹੀਂ ਸਸਰਾਲੀ ਕਲੋਨੀ ਲੰਗਰ ਤਾਂ ਜੀ। ਹਾਂ, ਤੁਸੀਂ ਜਾ ਕੇ ਮਤਲਬ ਕੀ ਕਹਿ ਦਿਓ ਕਿਸੇ ਨੂੰ ਲੰਗਰ, ਪਿੰਡ ਏਦਾਂ ਦੇ ਆ ਸਾਡੇ ਤੁਹਾਨੂੰ।
ਆਇਓ, ਤੁਹਾਡਾ ਕੀ ਨਾਮ ਹੈ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਗੁਰਮੁਖ ਸਿੰਘ ਹੈ ਜੀ।
ਬਾਈ ਜੀ, ਇੱਥੇ ਤੁਹਾਡੀ ਵੀ ਜ਼ਮੀਨ ਸੀ ਕਿ ਦਰਿਆ ਦੇ ਵਿੱਚ ਜਿਹੜੀ ਵਹਿ ਚੁੱਕੀ ਹੈ?
ਸਾਢੇ ਚਾਰ ਕਿੱਲੇ ਆ ਜੀ।
ਕਿੱਥੋਂ ਲੈ ਕੇ ਕਿੱਥੇ ਤੱਕ?
ਇੱਥੇ ਨਾਲੇ ਪੈਂਦੇ, ਇੱਥੇ ਨਾਲੇ ਪੈਂਦੇ।
ਝੋਨਾ ਲਾਇਆ ਹੋਊਗਾ, ਕਿੰਨੀ ਮਿਹਨਤ ਕੀਤੀ ਹੋਊਗੀ।
ਤੇ ਬਾਈ ਤੁਸੀਂ ਤਾਂ ਝੋਨਾ ਵੀ ਲਾਇਆ ਸੀਗਾ।
ਉਹ ਏਰੀਆ ਦੇ ਇਲਾਕੇ ਮਤਲਬ ਦਾ ਪੱਚੀ ਤੀਹ ਕਿੱਲੇ ਤੇ ਪੰਜਾਹ ਸੱਠ ਕਿੱਲੇ ਸਾਰੇ ਪੂਲਰੇ ਸੀਗੇ, ਹੜ ਗਏ ਸਾਰੇ, ਸਾਰੇ ਹੜ ਗਏ ਹਾਂਜੀ।
ਫਸਲਾਂ ਵੀ ਰੁਲ ਗਈਆਂ?
ਸਭ ਰੁੜ ਗਿਆ ਜੀ, ਕੋਠੀਆਂ ਮੋਟਰ ਵਾਲੀਆਂ ਕੋਠੀਆਂ ਸਭ ਚਲ ਗਈਆਂ ਜੀ।
ਕਿੰਨੀ ਮਿਹਨਤ ਕਰਕੇ ਤੁਸੀਂ ਬਣਾਉਂਦੇ ਹੋ।
ਮਿਹਨਤ ਬਹੁਤ ਬਹੁਤ ਬੁਰਾ ਹਾਲ ਹੈ ਜੀ।
ਹੋਰ ਦੋ ਮਹੀਨੇ ਡੇਢ ਮਹੀਨੇ ਤੱਕ ਵੱਢ ਹੋਣੀ ਸੀ, ਪਾਲ ਦੂਜੀ ਹੋਣੀ ਸੀ, ਦੇਖ ਲਓ ਸਾਰਾ ਨੁਕਸਾਨ ਹੋ ਗਿਆ।
ਅਗਲੇ ਮਹੀਨੇ ਸਾਰੀ ਵੱਢ
ਅਗਲੇ ਮਹੀਨੇ ਸਾਰੀ ਵੱਢ ਹੋ ਜਾਣੀ ਸੀ ਜੀ। ਦੱਸੋ ਪਹਿਲਾਂ ਕਿੰਨਾ ਨੁਕਸਾਨ ਹੋ ਗਿਆ, ਕਿੰਨੀ ਮਿਹਨਤ ਨਾਲ ਪਾਲਿਓ।
ਬੱਚੇ ਵੀ ਤੁਹਾਡੇ ਬਾਹਰ ਨੇ ਬਾਈ, ਕਿਵੇਂ ਮਤਲਬ ਫੀਸਾਂ ਬਾਈ
ਇੱਕ ਮਹੀਨਾ
ਕੀਤੇ ਹੋਇਆ ਜਿੱਦਾਂ ਵੀ ਖਤਰਾ ਹੀ ਆ, ਕਿਹਾ ਇਹ ਹੋਇਆ ਵੀ ਜਿਹੜਾ ਕੀਮਤੀ ਸਮਾਨ ਆ, ਸਮਾਨ ਬੰਨ ਕੇ ਰੱਖਿਆ, ਟਰਾਲੀਆਂ 'ਚ ਪਾ ਕੇ ਰੱਖਿਆ ਹੋਇਆ ਵੀ ਕੁਛ ਵੀ ਹੋ ਸਕਦਾ ਹੈ ਨਾ ਜੀ। ਗੁਰਦੁਆਰੇ ਜੇ ਰਾਤ ਦੇ ਚਾਰ ਤਿੰਨ ਵਜੇ ਹੀ ਲੌਸਮੈਂਟ ਆਉਣ ਲੱਗ ਗਏ ਸਾਡੇ।
ਦੇਖੋ, ਰਾਸ਼ਨ ਪਵਾ ਕੇ ਪਹਿਲੇ ਹੀ ਰੱਖ ਰਹੇ ਕਿ ਹਾਂ ਵੀ ਸਾਡੇ ਵੱਲ ਨੂੰ ਜੋ ਓਵਰਫਲੋ ਪਾਣੀ ਆਂਦਾ ਤੇ ਸਾਡੇ ਵੱਲ ਨੂੰ ਆਣਾ, ਤੇ ਪਹਿਲੇ ਹੀ ਉਹ ਆਪ ਦਾ ਇੰਤਜ਼ਾਮ ਕਰ ਰਹੇ ਆ।
ਤੇ ਦੂਸਰੇ ਨੰਬਰ ਜਿੰਨੇ ਵੀ ਇੱਥੇ ਦੇ ਪਿੰਡ ਹੈ ਜੀ, ਉਹਨਾਂ ਦੇ ਧੀ ਪੁੱਤ ਇੱਥੇ ਖੜੇ ਆ, ਮੁੰਡੇ ਜਿਹੜੇ ਆਪਣੇ ਰਾਤ ਦੇ, ਕੋਈ ਨਹੀਂ, ਕੋਈ ਵੀ ਨਹੀਂ ਆਇਆਗਾ। ਤੁਹਾਡੇ ਸਾਹਮਣੇ ਹੀ ਹੁਣ ਮੌਕੇ ਤੇ ਪਹੁੰਚ ਰਹੇ ਬੰਦੇ। ਆਪਾਂ ਕਹਿਣਾ ਕਿਉਂ ਹੈ ਨਾ, ਤੇ ਬਾਅਦ ਵਿੱਚ ਪਰੇਸ਼ਾਨ ਕਰਦੇ ਆ। ਤੇ ਮੌਕੇ ਤੇ ਕਿਉਂ ਹੀ ਕਿਸਾਨਾਂ ਨਾਲ ਵਿਚਾਰਿਆਂ ਨਾਲ ਕੋਈ ਨਹੀਂ ਖੜਨਾ। ਜੇ ਤਾਂ ਹਨਾ ਕਹਿਣ ਨੂੰ ਬਹੁਤ ਕੁਝ ਕਹਿੰਦੇ ਸੋਸ਼ਲ ਮੀਡੀਆ ਤੇ, ਹਾਂ ਕਹਿੰਦੇ ਜੀ ਸਾਡੇ ਚਾਰ ਸਾਢੇ ਚਾਰ ਕਿੱਲੇ ਆ ਭਾਈ, ਸਾਢੇ ਚਾਰ ਕਿੱਲੇ ਜੇ ਠੇਕੇ ਦੇ ਕਿੱਲੇ ਸੱਠ ਪੈਂਹਠ ਹਜ਼ਾਰ ਦਾ ਕਿੱਲਾ ਹੀ ਆ। ਬਿਲਕੁਲ ਠੀਕ ਹੈ ਜੀ। ਕਿੰਨਾ ਨੁਕਸਾਨ ਹੋਇਆ ਉਹਨਾਂ ਦਾ? ਹਾਂ, ਨੁਕਸਾਨ ਕਿੰਨਾ ਹੋਇਆ ਨਾ, ਪੈਂਹਠ ਪੈਂਹਠ ਹਜ਼ਾਰ ਦਾ ਮੈਨੂੰ ਲੱਗਦਾ ਕਿੱਲਾ ਹੋਣਾ ਜੇ ਆਪਾਂ ਠੇਕੇ ਦੇਈਏ। ਬਹੁਤ ਨੁਕਸਾਨ ਹੋਇਆ ਇਹਨਾਂ ਦਾ, ਠੀਕ ਆ ਜੀ। ਤੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਇਹਨਾਂ ਨੂੰ ਸਾਰਾ ਪੈਸੇ ਦਿੱਤੇ ਜਾਵੇ ਜੋ ਇਹਨਾਂ ਦਾ ਬਣਦਾ ਹੋਊਗਾ ਜੀ। ਮੈਂ ਜ਼ੀਰੋ ਹੀ ਆ ਵੈਸੇ ਬੰਨ ਕਿਸੇ ਹੁਣ ਬੰਨ ਤਾਂ ਹੈ ਹੀ ਨਹੀਂ ਹੈਗਾ, ਖੇਤ ਦੇ ਵਿੱਚ ਪਾਣੀ ਆਣਾ ਬਿਲਕੁਲ ਹੀ ਨਹੀਂ ਹੈਗਾ, ਕੁਛ ਵੀ ਹੋ ਸਕਦਾ।
ਹੁੰਦਾ ਓਵਰਫਲੋ ਪਾਣੀ ਸਾਰਾ ਆ ਜਾਣਾ ਸੀ।
ਕੱਲ ਕੱਲ ਹੈਗਾ ਸੀ?
ਕੱਲ ਬਹੁਤ ਓਵਰ ਪਾਣੀ ਸੀ ਭਾਜੀ, ਘੱਟੋ ਘੱਟ ਬਾ- ਉੱਪਰ ਮੇਰੇ ਖਿਆਲ ਚ ਪੰਜ ਸੱਤ ਫੁੱਟ ਉੱਪਰ ਨੂੰ ਪਾਣੀ ਹੋਣਾ ਜੀ, ਜਿੰਨਾ ਆਹ ਚੀਜ਼ ਤੋਂ ਉੱਪਰ।
ਬਾਈ ਜੀ, ਫਿਰ ਤੁਹਾਡੇ
ਪਾਣੀ ਥੋੜਾ ਜਿਹਾ ਬਚਾਅ ਹੋ ਰਿਹਾ ਕਿ ਹਾਂ ਵੀ ਉਹ ਜ਼ਮੀਨ ਦੀ ਢਾਹ ਨਾਲ ਰੁਕਿਆ ਹੋਇਆ।
ਇੱਕ ਮਿੰਟ, ਤੁਹਾਡੇ ਹੁਣ ਕੀ- ਕੀ ਖੇਤੀ ਖੁੱਤੀ ਸਭ ਬਰਬਾਦ ਹੋ ਗਈ ਇਦਾਂ?
ਬਰਬਾਦ ਆ ਜੀ, ਹੁਣ ਹੈ ਕੀ, ਅਸੀਂ ਇੱਥੇ ਦੇ- ਦੇਖਦੇ ਹਾਂ ਸਾਰਾ ਪਾਣੀ ਹੈ ਜੀ, ਪਾਣੀ ਚੱਲ ਰਿਹਾ ਸਾਰਾ। ਦੇਖਦਾ ਸਾਰਾ ਏਰੀਆ ਕਿੰਨਾ ਕੁ ਰਹਿ ਕਿੰਨਾ ਕੁ ਰਹਿ ਗਿਆ, ਦੇਖੋ ਆਹ।
ਕਿੱਦਾਂ ਕਰੋਗੇ ਜਦੋਂ ਸੁੱਕ ਗਿਆ, ਕਿਵੇਂ ਤੁਸੀਂ ਆਪਣਾ ਮਤਲਬ ਗੁਜ਼ਾਰਾ ਆ? ਆੜ੍ਹਤੀ ਦੇ ਪੈਸੇ ਆ, ਮਤਲਬ ਬਹੁਤ ਚੀਜ਼ਾਂ।
ਸੁੱਕ ਵੀ ਗਿਆ, ਪਾਣੀ ਹੀ ਚੱਲਣਾ ਜੀ ਇੱਥੇ।
ਇਹਦੇ ਕੰਮ ਨਹੀਂ
ਇਹ ਤੇ ਹੁਣ ਕਿਸੇ ਏਰੀਆ ਹੁਣ ਕੋਈ ਕੰਮ ਨਹੀਂ ਹੈ।
ਫਸਲ ਖਰਾਬ ਹੋ ਗਈ ਆ, ਹੁਣ ਦੁਬਾਰਾ ਤਾਂ ਆਪਾਂ ਕਰ ਨਹੀਂ ਸਕਦੇ, ਠੀਕ ਹੈ ਨਾ? ਆਪਾਂ ਨੂੰ ਕਣਕ ਨੂੰ ਮਿਲਣੀ ਇਹ, ਠੀਕ ਹੈ। ਇਹੀ ਸਾਡਾ ਜੇ ਵੀਹ ਦਿਨ ਜਾਂ ਮਹੀਨਾ ਪਹਿਲੇ ਹੱਲ ਹੋ ਜਾਂਦਾ ਤੇ ਵੀਰੇ ਸਾਨੂੰ ਕੋਈ ਦਿੱਕਤ ਨਹੀਂ ਸੀ ਆਉਣੀ, ਪਰ ਨਹੀਂ ਯਾਰ, ਪਿੰਡਾਂ ਵਾਲਿਆਂ ਨੂੰ ਕਹਿੰਦੇ ਵੀ ਅਸੀਂ ਮਾਰਨਾ ਤੇ ਇਹਨਾਂ ਨੂੰ ਮਾਰਨਾ ਹੀ ਆ ਬਸ, ਹੋਰ ਕੋਈ ਚੱਕਰ ਨਹੀਂ ਵੀਰੇ।
ਖੇਤੀਬਾੜੀ ਨਹੀਂ ਹੋਣੀ ਹੁਣ ਦੁਬਾਰਾ ਭਾਜੀ ਇੱਥੇ।
ਪੱਚੀ ਇਹਨਾਂ ਦਾ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ ਆ, ਕੀ ਹੋ ਜੂਗਾ ਜੀ?
ਹਾਂ, ਤੁਸੀਂ
ਤੇ ਹੋ ਜੂਗਾ ਤੀਹ ਚਾਲੀ ਪੱਚੀ ਤੀਹ ਫੁੱਟ ਲਾ ਲਓ, ਚਾਲੀ ਫੁੱਟ ਪਾਣੀ ਲਾ ਲਓ, ਤੀਹ ਇੱਥੇ ਬੰਦਾ ਕਰ ਲੂ, ਉਹਨੂੰ ਪੂਰ ਲੂਗਾ ਜਾਂ ਕੀ ਕਰ ਲੂਗਾ?